ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਅੱਜ ਸਮਾਲਸਰ ਜ਼ਿਲ੍ਹਾ ਮੋਗਾ ਦੇ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਅੱਜ ਕਹਿੰਦੇ ਬਹੁਤ ਚੋਟੀ ਦੀਆਂ ਟੀਮਾਂ ਬਣ ਕੇ ਪਹੁੰਚ ਰਹੀਆਂ, ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਆ। ਬਹੁਤ ਵਧੀਆ ਪਲੇਅਰ ਖੇਡਣਗੇ ਅੱਜ, ਬਹੁਤ ਵਧੀਆ ਟੀਮਾਂ ਬਣੀਆਂ। ਤੇ ਬਾਕੀ ਆਪਾਂ ਅੱਜ ਕਰਦੇ ਹਾਂ ਗੱਲ ਤੁਹਾਡੇ ਨਾਲ ਕਿਹੜੀ ਟੀਮ ਵਿੱਚ ਕਿਹੜੇ ਪਲੇਅਰ ਖੇਡਣਗੇ। ਬਹੁਤ ਵਧੀਆ ਕਹਿੰਦੇ ਮੈਚ ਕਰਵਾਏ ਜਾਣੇ ਆ ਅੱਜ। ਇੱਥੇ ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲ ਦਿੱਤੇ ਜਾਣੇ ਆ। ਬਾਕੀ ਇੱਥੇ ਅੱਜ ਪਲੇਅਰਾਂ ਦੀ ਗੱਲ ਕਰੀਏ, ਪਲੇਅਰ ਵੀ ਬਹੁਤ ਚੋਟੀ ਚੋਟੀ ਦੇ ਪਹੁੰਚ ਰਹੇ।
ਹਾਂਜੀ ਮਿੱਤਰੋ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਵੈਰੋਕੇ, ਜਿਸ ਵਿੱਚ ਖੇਡੇਗਾ ਕਾਲਾ ਵੈਰੋਕੇ, ਬਿੱਟੂ, ਲੱਖਾ, ਪ੍ਰਦੀਪ ਵੈਰੋਕੇ, ਪ੍ਰਥਮਨ ਹਰਿਆਣੇ ਵਾਲਾ, ਭੋਲਾ ਮੋਰਖੀ ਹਰਿਆਣਾ, ਪੰਮਾ ਮੋਹਾਲੀ ਵਾਲਾ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਸਮਾਲਸਰ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਤੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਕੋਚ ਕਮਲ ਵੈਰੋਕੇ। ਚੋਟੀ ਦੀ ਟੀਮ ਬਣੀ ਹੈ। ਹਾਂਜੀ ਮਿੱਤਰੋ, ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਜਿਉਣ ਵਾਲਾ, ਜਿਸ ਵਿੱਚ ਖੇਡੇਗਾ ਵੀਰੂ ਜਿਉਣ ਵਾਲਾ, ਗੁਰਸ਼ਗਨ ਜਿਉਣ ਵਾਲਾ, ਸੁੱਖਾ ਜਿਉਣ ਵਾਲਾ, ਧਾਕੜ ਗੋਗੜੀਆਂ, ਬੂਟਾ ਅਣਦਾਣਾ, ਪੈਸਟਲ ਭਿੰਡਰ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਸਮਾਲਸਰ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਜੀਵਨ ਢਿੱਲੋਂ ਕੈਨੇਡਾ, ਜਗਦੀਪ ਢਿੱਲੋਂ। ਹਾਂਜੀ, ਜੇ ਆਪਾਂ ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਸੇਖਾ ਕਲਾਂ, ਜਿਸ ਵਿੱਚ ਖੇਡੇਗਾ ਬਾਦਲ ਸੇਖਾ, ਕਾਕਾ ਸੇਖਾ, ਨਿੰਮਾ ਸੇਖਾ, ਸ਼ੇਰਾ ਮੀਰਾ ਕੋਟੀਆ, ਲੱਖਾ ਮਾੜੀ ਮੁਸਤਫਾ, ਕਿਰਨੀ ਮਕੜੌਂਦਾ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਸਮਾਲਸਰ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਦੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਅਵਤਾਰ ਨਹਿਰੂ। ਹਾਂਜੀ ਮਿੱਤਰੋ, ਜੇ ਅੱਜ ਆਪਾਂ ਮਈਆਂ ਵਾਲੇ ਦੀ ਟੀਮ ਦੀ ਗੱਲ ਕਰੀਏ, ਮਈਆਂ ਵਾਲੇ 'ਚ ਖੇਡੇਗਾ ਚਿਰਾਗਦੀਨ ਮਈਆਂ ਵਾਲਾ, ਲੱਭੂ ਮਈਆਂ ਵਾਲਾ, ਜੱਗੂ ਹਾਕਮ ਵਾਲੀਆ, ਪੰਕਜ ਬੇਰੀ ਹਰਿਆਣਾ, ਸੁਨੀਲ ਧਮਤਾਨ ਸਾਹਿਬ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਸਮਾਲਸਰ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਹਾਂਜੀ ਮਿੱਤਰੋ, ਜੇ ਆਪਾਂ ਚੌਥੀ ਟੀਮ ਦੀ ਗੱਲ ਕਰੀਏ, ਚੌਥੀ ਟੀਮ ਬਣੀ ਹੈ ਗਗੜਾ, ਜਿਸ ਵਿੱਚ ਖੇਡੇਗਾ ਬਿੱਲਾ ਗਗੜਾ, ਅਰਜਨ ਗਗੜਾ, ਸ਼ੇਰਾ ਗਗੜਾ, ਭੇਜਾ ਗਗੜਾ, ਬਾਗੀ ਪਰਮਜੀਤਪੁਰੀਆ, ਸ਼ੀਰਾ ਚੱਕ ਅਲੀ ਸ਼ੇਰ, ਪ੍ਰਤਾਪ ਕੰਡਿਆਣਾ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਸਮਾਲਸਰ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਮਿੱਤਰੋ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ ਆਦਿ। ਹਾਂਜੀ, ਕਿੱਦਾਂ ਦੀਆਂ ਲੱਗੀਆਂ ਅੱਜ ਦੀਆਂ ਟੀਮਾਂ, ਸਾਰੇ ਵੀਰ ਕਮੈਂਟ ਕਰਕੇ ਜਰੂਰ ਦੱਸਿਓ। ਕਿੱਦਾਂ ਲੱਗੀ ਆਪਣੇ ਚੈਨਲ Kabaddi Update2k ਦੀ ਜਾਣਕਾਰੀ। ਸਾਰੇ ਵੀਰ ਆਪਣੇ ਚੈਨਲ Kabaddi Update2k ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਧੰਨਵਾਦ।